ਅਲੇ ਲੋਕ ਖਾਲਸਤਾਨ ਦੀ ਡਿਮਾਂਡ ਕਰਦੇ ਆ ਆ ਖਾਲਸਾ ਰਾਜ ਮੰਗਦੇ ਆ ਜਿਦੇ ਵਿੱਚ ਨਿਹੱਥੀ ਔਰਤਾਂ ਤੇ ਤੁਸੀਂ ਵਾਰ ਕਰੋਗੇ ਵੱਧ ਕਰੋਗੇ ਉਹਨਾਂ ਦੇ ਮਰਡਰ ਕਰੋਗੇ ਅੰਮ੍ਰਿਤਪਾਲ ਮੈਰੋ ਤੇ ਉਹਦੇ ਜਿਹੜੇ ਸਾਥੀ ਆ ਉਹਨਾਂ ਨੂੰ ਕਿਹਨੇ ਹੱਕ ਦਿੱਤਾ ਕਤਲ ਕਰਨ ਦਾ ਕਿਨੇ ਕਾਨੂੰਨ ਉਹਨਾਂ ਨੂੰ ਉਹਦੇ ਹੱਥ ਚ ਫੜਾਇਆ ਵੀ ਜਿਹੜੀ ਚੀਜ਼ ਤੈਨੂੰ ਪਸੰਦ ਨਹੀਂ ਜਾ ਕੇ ਮਾਰਦੇ ਉਹਨੂੰ ਅੱਗੇ ਵੀ ਘਰੇਵਾਲ ਦੀ ਸ਼ਰਮ ਆਈ ਸੀ ਅਕਾਲ ਕੀਪੀ ਗਰੇਵਾਲ ਨੇ ਉਹਦੇ ਵਿੱਚ ਖੁਦ ਮੈਂਸ਼ਨ ਕੀਤਾ ਹੈ ਕਿ ਉਹਨੇ ਬਾਬਾ ਗੁਲਾਬ ਨੂੰ ਵੀ ਪੁੱਛਿਆ ਬਾਬਾ ਗੁਲਾਬ ਸਿੰਘ ਨੂੰ ਕਹਿੰਦਾ ਮੈਂ 25 ਲੱਖ ਰੁਪਏ ਨਿਹੰਗਾਂ ਨੂੰ ਦੇ ਚੁੱਕਿਆ ਬਾਬਾ ਜੀ ਕਿ ਪਲੀਜ਼ ਇੱਕ ਵਾਰ ਆ ਕੇ ਮੇਰੀ ਫਿਲਮ ਵੇਖ ਜਾਓ ਮੂੰਹ ਬੰਦ ਕਰ ਲੋ ਰੋਲਾ ਨਾ ਪਾਓ ਮੇਰੀ ਫਿਲਮ 'ਚ ਕੁਝ ਵੀ ਗਲਤ ਨਹੀਂ ਹੈ ਉਹ ਸੱਚ ਹੈ ਕਿ ਕਾਲ ਵਿੱਚ ਐਸਾ ਕੁਝ ਵੀ ਗਲਤ ਨਹੀਂ ਸੀ ਇਹ ਜਿੱਥੇ ਨਿਹੰਗਾਂ ਦਾ ਜੀ ਕਰਦਾ ਹੈ ਸਿਨੇਮਾ ਹਾਲ 'ਚ ਵੜ ਜਾਂਦੇ ਆ ਕਿਰਪਾਣਾ ਲੈ ਕੇ ਲਾਓ ਪੋਸਟਰ ਫਿਲਮ ਨਹੀਂ ਚੱਲਣ ਦੇਣੀ ਲੋਕਾਂ ਦੇ ਵਿਆਹਾਂ 'ਚ ਵੜ ਜਾਂਦੇ ਆ ਲੋਕਾਂ ਦੇ ਰੈਸਟੋਰੈਂਟ 'ਚ ਵੜ ਕੇ ਉਹਨਾਂ ਤੋਂ ਫਰੋਤੀਆਂ ਮੰਗਦੇ ਆ ਕਿਸੇ ਨੂੰ ਫੋਨ ਲਾਦਾ ਸੌਦਾ ਲਾ ਦਾਂਗੇ ਮਤਲਬ ਇੰਨੀ ਛੋਟ ਤੁਸੀਂ ਇਨਿੰਗਾਂ ਨੂੰ ਦਿੱਤੀ ਆ ਗੁੰਡਾ ਗਰਦੀ ਬਦਮਾਸ਼ੀ ਸਰੇਮ ਕਰ ਰਿਹਾ ਪੰਜਾਬ ਦੇ ਵਿੱਚ ਦੇਖੋ ਅੱਜ ਪੰਜਾਬ ਕਿੱਧਰ ਨੂੰ ਤੁਰ ਪਿਆ ਅੱਜ ਪੰਜਾਬ ਦਾ ਮਾਹੌਲ ਕੀ ਆ ਤੁਸੀਂ ਆਪ ਸੋਚ ਲਓ ਇਹ ਕਿਉਂ ਕਰ ਰਹੇ ਇਹਨਾਂ ਕੁਝ ਕਿੱਦਾਂ ਬੰਦੇ ਇਹਨਿੰਗ ਜਿਹੜਾ ਬੱਚਾ ਸਕੂਲ ਨਹੀਂ ਜਾਂਦਾ ਜਿਹੜੇ ਬੱਚੇ ਨੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਣੀ ਕੋਈ ਮਾਂ ਆਪਣੇ ਨੂੰ ਰੋਟੀ ਨਹੀਂ ਕਮਾ ਕੇ ਦੇਣੀ ਕੋਈ ਆਪਣੀ ਜਾਨੀ ਬੱਚੇ ਨਹੀਂ ਪਾਲਨੇ ਜਾ ਕੇ ਡੇਰਿਆਂ 'ਚ ਬਹਿ ਜਾਂਦੇ ਆ ਕਿਉਂ ਸਕੂਲ ਜਾਣਾ ਨਹੀਂ ਪੜਾਈ ਤੋਂ ਭੱਜਣਾ ਘਰ ਦੀ ਜ਼ਿੰਮੇਵਾਰੀ ਚੱਕਣੀ ਨਹੀਂ ਡੇਰੇ 'ਚ ਬਹਿ ਜਾਓ ਫਰੀ ਦੇ ਵਿੱਚ ਰੋਟੀ ਮਿਲੂਗੀ ਨਿੰਗ ਦਾ ਚੋਲਾ ਪਾ ਲੋ ਸੋ ਅੱਜ ਜਿੰਨੇ ਇਹ ਨਿੰਗ ਹੈ ਨਾ ਇਹਨਾਂ ਨੂੰ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਦਿਮਾਗੀ ਤੌਰ ਤੇ ਵਿਕਲਾੰਗ ਹੋ ਗਏ ਆ ਜਦੋਂ ਬੰਦੇ ਕੋਲ ਐਜੂਕੇਸ਼ਨ ਬਹੁਤ ਹੁੰਦੀ ਹੈ ਨਾ ਪੜ੍ਹਿਆ ਲਿਖਿਆ ਹੁੰਦਾ ਹੈ ਔਰ ਇੱਕ ਚੀਜ਼ ਨੂੰ ਤਰਕ ਨਾਲ ਸੋਚਦਾ ਇਹ ਸੋਚਦੇ ਨਹੀਂ ਇਹ ਕਹਿੰਦੇ ਨਾ ਸਾਡੇ ਸਿੱਖਾਂ ਤੇ ਅਤਿਆਚਾਰ ਕਰ ਰਿਹਾ ਇੰਡੀਆ ਸਾਡੇ ਸਿੱਖਾਂ ਨੂੰ ਜੀ ਬੰਦੀ ਸਿੱਖਾਂ ਨੂੰ ਜੇਲਾਂ ਚ ਚੱਕ ਚੱਕ ਮਾਰਿਆ ਭਰਾ ਰਤ ਸਰਕਾਰ ਨੇ ਬੰਦੀ ਸਿੰਘਾਂ ਨੂੰ ਜਾਂ ਤੇਰੇ ਵਰਗਿਆਂ ਨੂੰ ਜੇਲਾਂ ਚ ਹੀ ਵੜਿਆ ਜਾਨ ਤੋਂ ਨਹੀਂ ਮਾਰਿਆ ਉਹਨਾਂ ਨੇ ਤੁਹਾਡੇ ਸਿੰਘ ਸਾਰੇ ਅੱਜ ਵੀ ਜੇਲ੍ਹ ਚ ਬੈਠੇ 20 ਸਾਲ ਤੋਂ ਕਹਿਵੋ ਕਿ ਭਾਰਤ ਸਰਕਾਰ ਨੇ ਕਿਸੇ ਦਾ ਜੇਲ੍ਹ ਚ ਵੱਧ ਕਰਤਾ ਕਿਸੇ ਨੂੰ ਜ਼ਹਿਰ ਦੇਤੀ ਤੁਸੀਂ ਤਾਂ ਬੰਦਿਆਂ ਨੂੰ ਮਾਰਨ ਲੱਗੇ ਹੋਇਆ ਜਾਨ ਤੋਂ ਨੀਲਾ ਚੋਲਾ ਪਾ ਕੇ ਜਿਹੜਾ ਚੋਲੇ ਦੇ ਉੱਤੇ ਇਹਨਾਂ ਨੇ ਉਹ 벨ਟ ਜੀ ਬੰਨੀ ਦੀਏ ਕੱਪੜੇ ਦੀ ਢਿੰਗ ਬੰਦੇ ਉਹ ਕੱਪੜੇ ਨਾਲ ਕੁੜੀ ਦਾ ਗਲ ਕੋਟਿਆ ਕਿੰਨੀ ਦੇਰੋਂ ਕੁੜੀ ਦੇ ਨਾਲ ਜਿੱਥੇ ਨੂੰ ਗਰਾਸ 'ਚ ਸੱਧਿਆ ਉੱਥੇ ਬੈਠੇ ਰਹੀ ਤੁਹਾਨੂੰ ਕੀ ਲੱਗਦਾ ਨਾ ਬਲਤ ਕਰਨੀ ਹੋਇਆ ਹੁਣ ਉਹ ਤਾਂ ਉਹਦੀ ਪੋਸਟਮਾਰਟਮ ਦੀ ਰਿਪੋਰਟ ਦੱਸੂਗੀ ਨਾ ਹੁਣ ਕਿ ਕਿੰਨਾ ਚਿਰ ਉਹਨਾਂ ਇਹਨਾਂ ਨੇ ਉਹਦੇ ਨਾਲ ਰੇਪ ਕੀਤਾ ਕਿੰਨਾ ਕੁਸ਼ ਕੀਤਾ ਉਸ ਤੋਂ ਬਾਅਦ ਉਹਦਾ ਗਲਾ ਚਲੋ ਭਈ ਆਪਣੀ ਮौज-ਮਸਤੀ ਕਰਤੀ ਹੁਣ ਇਹਦਾ ਗਲਾ ਘੁੱਟ ਦੋ ਫਿਰ ਕਹਿੰਦਾ ਇੱਕ ਕੋਈ ਪਤਾ ਨਹੀਂ ਕਿਹੜੀ ਲੂਥੜਾ ਲਾਥੜਾ ਕੁੜੀ ਹੋਰ ਹੈ ਜੀ ਇੰਸਟਾਗ੍ਰam ਤੇ ਉਹ ਵੀ ਬਹੁਤ ਗੰਦ ਪਾ ਰਹੀ ਐ ਅਸ਼ਲੀਲਤਾ ਫਲਾ ਰਹੀ ਐ ਉਹ ਵੀ ਨਹੀਂ ਛੱਡਣੀ ਪੰਜ ਛੇ ਮਾਰ ਕੇ ਵੜੋ ਕਿੰਨੀ ਮੈਰੋਦੀਆਂ ਵੀਡੀਓ ਵਾਇਰਲ ਹੋਈਆਂ ਸੋਚੋ ਤੁਸੀਂ ਸਰਿਆਮ ਪੰਜਾਬ ਚ ਗੁੰਡਾਗਰਦੀ ਸਰਿਆਮ ਕਤਲ ਸਰਿਆਮ ਮਰਡਰ ਸਰਕਾਰਾ ਸੁਤਿਆ ਹੋਈਆਂ ਭਗਵੰਤ ਮਾਨ ਨੇ ਉਹਦਾ ਸੁਨੰਦਾ ਸ਼ਰਮਾ ਦੇ ਮਗਰ ਲਾ ਕੇ ਉਹਦੀ ਘਰ ਵਾਲੀ ਨੇ ਮਿੰਟ ਚ ਅਫਸਰ ਨੂੰ ਫੋਨ ਕਰਾ ਕੇ ਪਿੰਕੀ ਧਰੀਵਾਲ ਚਕਾਤਾ ਕੰਪਨੀ ਵਾਲਾ ਉਹ ਕੀ ਬਲਤਕਾਰੀ ਸੀ ਬੰਦਾ ਕਿਉਂ ਬੰਦਾ ਲੋਕਾਂ ਦੀਆਂ ਧਿਆਨ ਨੂੰ ਗਲੇ ਇਥੋਂ ਕੁੱਟ-ਕੁੱਟ ਕੇ ਮਾਰਦਾ ਸੀ ਸਿੰਗਰਾਂ ਨੂੰ ਕਿੰਨੇ ਕ ਸਿੰਗਰ ਮਾਰਤੇ ਪਿੰਕੀ ਧਰੀਵਾਲ ਨੇ ਕਿੰਨੇ ਕ ਕੁੜੀਆਂ ਨੂੰ ਉਹਨੇ ਬਲਤਕਾਰ ਕਰਤੇ ਕਿੰਨੇ ਕ ਪਰਚੋ ਦੇ ਸਿਰ ਤੇ ਆ ਉਹ ਬੰਦੇ ਨੂੰ ਚੱਕਣ ਲੱਗੇ ਤੁਸੀਂ ਮਿੰਟ ਲਾਇਆ ਤਮਾਂ ਸਰਕਾਰ ਤੋਂ ਮੈਂ ਪੁੱਛਣਾ ਚਾਹੂੰਗੀ ਪੰਜਾਬ ਦੇ ਮੁੱਖ ਮੰਤਰੀ ਤੋਂ ਹੁਣ ਤੁਹਾਡੀ ਸਰਕਾਰ ਕਿੱਥੇ ਆ ਹੁਣ ਅੱਖਾਂ ਬੰਦ ਕਰਕੇ ਬੈਠੇ ਹੋ ਇਦਾਂ ਸਰੇ ਹਮ ਕੁੜੀਆਂ ਦੇ ਮਰਡਰ ਹੋ ਰਹੇ ਆ ਤੇ ਤੁਹਾਤੋਂ ਇਹ ਗੁੰਡਾਗਰਦੀ ਵਾਲੇ ਬੰਦੇ ਸੰਭਾਲ ਨਹੀਂ ਹੁੰਦੇ ਫੇਰ ਕਹਿੰਦੇ ਨੈਨਸੀ ਬੋਲਦੀ ਆ ਦੇਖੋ ਉਹ ਕੁੜੀ ਗਲਤ ਸੀ ਮੈਂ ਸਰੇਮ ਕਹਿੰਨੀ ਆ ਪਰ ਮਾਰਨ ਦਾ ਜਾਨ ਤੋਂ ਮਾਰਨ ਦਾ ਹੱਕ ਕਿਸਰ ਨੂੰ ਨਹੀਂ ਦਿੱਤਾ ਜਦੋਂ ਨਿੱਜਰ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ ਅਹੀ ਕਾਲਸਤਾਨ ਨੇ ਮੁੱਦਾ ਚੱਕਿਆ ਸੀ ਨਾ ਕਿ ਨਿੱਜਰ ਨੂੰ ਮਾਰਿਆ ਕਿਉਂ ਜਸਟਿਨ ਟਰੂਡੋ ਨੇ ਹੀ ਮੁੱਦਾ ਚੱਕਿਆ ਕਿ ਸਾਡਾ ਭਾਰਤ ਦਾ ਸਿਟੀਜ਼ਨ ਸੀ ਸਾਡੇ ਸਿਟੀਜ਼ਨ ਦਾ ਤੁਹਾਡਾ ਰਾਈਟ ਨਹੀਂ ਹੈ ਸਾਡੇ ਸਿਟੀਜ਼ਨ ਨੂੰ ਮਾਰਨ ਦਾ ਤੁਹਾਡਾ ਬਿਲਕੁਲ ਰਾਈਟ ਨਹੀਂ ਹੈ ਸਾਡੀ ਕੰਟਰੀ ਚ ਆ ਕੇ ਤੁਸੀਂ ਕਿਸੇ ਨੂੰ ਮਾਰੋ ਚਾਹੇ ਉਹਨੇ ਕਹਿੰਦੇ ਬੈਕ ਚ ਪਮੋਗਰਵਾਦੀ ਹੋਵੇ ਭਾਵੇਂ ਨੇ ਹਿੰਦੂ ਮੰਦਿਰ ਚ ਬੰਬ ਰੱਖੇ ਹੋਣ ਰਵੀ ਕੁਮਾਰ ਉਰਫ ਨਿੱਜਰ ਜੋ ਵੀ ਦਾ ਨਾਮ ਸੀ ਪੂਰਾ ਜਿਹੜੇ ਰਵੀ ਕੁਮਾਰ ਪਾਸਪੋਰਟ ਤੇ ਹੈ ਇਸ ਤਰਫ ਨਿੱਜਰ ਪਰ ਕਹਿੰਦਾ ਤੁਸੀਂ ਮਾਰ ਮਾਰਨਾ ਨਹੀਂ ਚਾਹੀਦਾ ਸੀ ਇਸ ਗੱਲ 'ਚ ਜਦੋਂ ਮੈਂ ਇਹ ਕਹਿਿਆ ਸੀ ਕਿ ਗੱਲ ਸੱਚ ਆ ਮਰਨ ਦਾ ਹੱਕ ਕਿਸੇ ਨੂੰ ਨਹੀਂ ਆ ਹੁਣ ਆਹੀ ਗੱਲ ਉੱਠ ਢੁੱਕਦੀ ਆ ਇਹਨਾਂ ਨੂੰ ਇਹ ਮਰਦ ਬੁੱਧੀ ਨਿਹੰਗ ਜਿਹੜਿਆ ਦੋ ਤਿੰਨ ਫੜੇ ਗਏ ਆ ਕਿਨੇ ਇਹਨਾਂ ਨੂੰ ਹੱਕ ਦਿੱਤਾ ਕਾਨੂੰਨ ਨੂੰ ਹੱਥ ਲਾ ਕੇ ਕਿਸੇ ਕੁੜੀ ਨੂੰ ਮਾਰ ਦੇਣਾ ਇਹ ਹੁੰਦੇ ਕੌਣ ਆ ਕਿਸੇ ਕੁੜੀ ਦੇ ਘਰ ਜਾ ਕੇ ਧਮਕੀ ਦੇਣਾ ਆ ਪਿੱਛੇ ਨੀਹਾ ਦਾ ਕੇਸ ਹੋਇਆ ਜਿਹੜੀ ਕੁੜੀ ਨੂੰ ਜ਼ਹਿਰ ਦੇ ਕੇ ਉਹ ਫੌਜੀ ਪਰਿਵਾਰ ਨੇ ਮਾਰਿਆ ਇਹ ਅਮਰਤਪਾਲ ਮੈਰੋ ਉਹਦੇ ਘਰ ਵੀ ਪਹੁੰਚ ਗਿਆ ਅਫਸੋਸ ਕਰਨ ਆਇਆ ਅਫਸੋਸ ਕਰਨੇ ਆਇਆ ਟੀਆਰਪੀ ਵਧਾ ਰਿਹਾ ਆਪਣੇ ਟੀਆਰਪੀ ਬਣਾ ਰਿਹਾ ਆਪਣੀ ਪੰਜਾਬ ਚ ਇੱਕ ਡੈਸ਼ਟ ਗੁੰਡਾਗਰਦੀ ਇੱਕ ਬਦਮਾਸ਼ੀ ਜਿਵੇਂ ਅਜੀਤ ਸਿੰਘ ਪੂਲਾ ਨਿਆੰਗੋ ਹੁੰਦਾ ਸੀ ਇਹ ਉਹ ਬਣਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਹੌਲੀ ਹੌਲੀ ਮੇਰੀ ਗੁੰਡਾਗਰਦੀ ਬਦਮਾਸ਼ੀ ਵੱਜੂਗੀ ਲੋਕਾਂ ਚ ਤਹਿਸ਼ਤ ਆ ਜੂਗੀ ਫਿਰ ਮੈਂ ਮੋਟੀ ਮੋਟੀ ਫਰੋਤੀਆਂ ਲਿਆ ਕਰੂੰਗਾ ਫਿਰ ਵਿਹਲਾ ਖਾਊਗਾ ਸਕੂਲੇ ਆਪਾਂ ਜਾਣਾ ਨਹੀਂ ਐਜੂਕੇਸ਼ਨ ਆਪਾਂ ਲੈਣੀ ਨਹੀਂ ਮਾਪਿਆਂ ਦਾ ਖਰਚਾ ਪਚਕਣੇ ਕੋ ਕਿ ਆਪਾਂ ਜੋਬ ਨਹੀਂ ਕਰਨੀ ਆਪਾਂ ਕੰਮ ਨਹੀਂ ਕਰਨਾ ਕੋਈ ਆਪਾਂ ਗੁੰਡਾਗਰਦੀ ਬਦਮਾਸ਼ੀ ਤੇ ਪੈਸਾ ਲੁੱਟਣਾ ਸੋ ਅੱਜ ਕੱਲ ਜਿਹੜੇ ਬੰਦੇ ਕਰਦੀ ਬਦਮਾਸ਼ੀ ਦਾ ਸ਼ੌਂਕ ਹੈ ਜਿਨੇ ਕਹਿੰਦੇ ਮੈਂ ਸਕੂਲ ਵੀ ਨਹੀਂ ਜਾਣਾ ਮੈਂ ਜੋਬ ਨਹੀਂ ਕਰਨੀ ਕੀ ਕਰੀਏ ਚਲੋ ਵੀ ਨੀਲਾ ਚੋਲਾ ਪਾ ਲੋ ਨਿਹੰਗਾਂ ਵਾਲਾ ਪਾ ਕੇ ਤੇ ਦੇਹ ਤੇਰੇ ਦੀ ਕੁੜੀਆਂ ਨੂੰ ਧਮਕਾਓ ਤੁਸੀਂ ਹੁਣੇ ਕੌਣ ਔਰਤ ਨੂੰ ਟਾਰਗੇਟ ਕਰਨ ਵਾਲੇ ਤੁਸੀਂ ਹੁਣੇ ਕੌਣ ਔਰਤ ਨੂੰ ਧਮਕੀਆਂ ਦੇਣ ਵਾਲੇ ਕਿ ਸਾਡੇ ਗੁਰੂ ਮਹਾਰਾਜ ਨੇ ਇਹ ਸਿਖਾਇਆ ਸੀ ਇੰਦਰ ਨੂੰ ਚੁਲਪੀ ਸਾਡੀ ਸਿੱਖ ਕੌਮ ਮੈਂ ਤਾਂ ਹੈਰਾਨ ਕਿਹੜੇ ਪਾਸੇ ਤੁਰ ਪਏ ਨੇ ਸਿੱਖ ਅੱਜ ਜਿਹੜੇ ਕਹਿੰਦੇ ਆ ਔਰਤਾਂ ਦੀ ਇੱਜ਼ਤਾਂ ਬਚਾਈਆਂ ਅਸੀਂ ਔਰਤਾਂ ਨੂੰ ਉੱਥੋਂ ਛੁਡਾਇਆ ਔਰ ਦੀ ਇੱਜ਼ਤ ਬਚਾਈ ਅੱਜ ਅੱਜ ਤੱਕ ਤੁਸੀਂ ਫਰਿਆਮ ਕਤਲ ਕਰ ਰਹੇ ਹੋ ਨੇ ਹੱਤੀ ਔਰਤਾਂ ਦੇ ਬਾਹਰ ਕਰ ਰਹੇ ਹੋ ਤੁਸੀਂ ਹੁਣੇ ਕੌਣੋਂ ਕਿਸ ਦਾ ਮਰਡਰ ਕਰਨ ਵਾਲੇ ਹੁਣਾ ਕੌਣ ਹੈ ਕਿਸ ਨੂੰ ਧਮਕੀਆਂ ਦੇਣ ਵਾਲਾ ਹੁਣ ਇਹਦੇ ਦੋ ਬੰਦੇ ਫੜੇ ਗਏ ਆ ਪਰ ਇਹ ਆਪ ਫਰਾਰ ਆ ਜੇ ਐਡਾ ਕੋਈ ਯੋਧਾ ਹੈਗਾ ਤਾਂ ਫਿਰ ਜਾ ਸਿਲੰਡਰ ਕਰ ਯੋਧੇ ਉਹ ਹੁੰਦੇ ਆ ਜਿਹੜੇ ਮਰਦਾਂ ਨਾਲ ਲੜਨ ਯੁੱਧ ਲੜਨ ਮੈਂ ਉਹਨਾਂ ਨੂੰ ਯੋਧੇ ਨਹੀਂ ਕਹਿੰਦੀ ਜਿਹੜੇ ਪਿੱਠ ਪਿੱਛੇ ਕਿਸੇ ਕੁੜੀ ਨੂੰ ਝੂਠ ਬੋਲ ਕੇ ਉਹਨੂੰ ਝੂਠੀ ਐਡ ਕਰਾਉਣੀ ਹੈ ਜੀ ਕਾਰਾਂ ਦੀ ਗਲਤ ਥਾਂ ਤੇ ਬਲਾ ਕੇ ਉਹਨੂੰ ਕਿਤੇ ਸੁੰਨਸਾਨ ਲੈ ਗਏ ਉਹਦੇ ਨਾਲ ਪਹਿਲੇ ਬਲਤਕਾਰ ਕੀਤਾ ਇਹਨਾਂ ਨੇ ਉਹਦਾ ਰੇਪ ਕੀਤਾ ਫਿਰ ਉਹਨੂੰ ਮਾਰਤਾ ਗਲਾ ਘੁੱਟ ਕੇ ਇਹ ਯੋਧੇ ਆ ਇਹਨਾਂ ਨੂੰ ਸਾਡੇ ਸਿੱਖ ਕੌਮ ਯੋਧੇ ਕਹਿੰਦੀ ਐ ਇਹਨਾਂ ਨੂੰ ਫਿਰ ਕਹਿੰਨੇ ਹੁਣ ਐਂਸੀ ਬੋਲਦੀ ਆ ਮੈਂ ਫੇਰ ਵਾਰ-ਵਾਰ ਕਹਿ ਰਹੀ ਆ ਕਿਸੇ ਦਾ ਵੀ ਮਰਡਰ ਕਰਨ ਦਾ ਹੱਕ ਕਿਸੇ ਨੂੰ ਵੀ ਨਹੀਂ ਹੈ ਚਾਹੇ ਕੋ ਕਿੰਨਾ ਵੱਡਾ ਕਰਮਣਾ ਲਾ ਵਾਂਟਡਾ ਜੋ ਵੀ ਹੈ ਉਹ ਕਾਨੂੰਨ ਤੈ ਕਰੇਗਾ ਉਹ ਸਰਕਾਰਾਂ ਤੈ ਕਰਨੀ ਹੈ ਉਹਨੂੰ ਕੀ ਪੁਨਿਸ਼ਮੈਂਟ ਦੇਣੀ ਹੈ ਐਡਾ ਤਾਂ ਹਰ ਕੋਈ ਬੰਦਾ ਆਪਣੇ ਹੱਥਾਂ ਅੱਜਕੱਲ ਕਾਨੂੰਨ ਲੈ ਕੇ ਫਿਰੂਗਾ ਵੀ ਮੈਨੂੰ ਫਲਾਣੇ ਦੀ ਆ ਗੱਲ ਨਹੀਂ ਪਸੰਦ ਆਈ ਅੱਛਾ ਸੌਦਾ ਲਾ ਦੋ ਮੈਨੂੰ ਫਲਾਣੇ ਕੁੜੀ ਦੀ ਵੀਡੀਓ ਨਹੀਂ ਪਸੰਦ ਆਈ ਸੌਦਾ ਲਾ ਲਓ ਹੁੰਨਾ ਕੌਣ ਹੈ ਤੂੰ ਸੌਦਾ ਲਾਉਣ ਵਾਲਾ ਮੈਂ ਅੱਗੇ ਵੀ ਕਿਹੜਾ ਸੌਦਾ ਲਾਉਣ ਵਾਲਾ ਵਰਡ ਹੈ ਨਾ ਮਰਡਰ ਕਰਨ ਦਾ ਵਰਡ ਇਹ ਤੇ ਚਾਰਜਸ ਹੋਣੇ ਚਾਹੀਦੇ ਆ ਅੱਜ ਜੇ ਪੰਜਾਬ ਨਾ ਮਾ ਜਾ ਗਿਆ ਤਾਂ ਕਦੀ ਨਹੀਂ ਜਾਗਣਾ ਆਮਾਰੇ ਸਰਕਾਰ ਨੇ ਕੱਖ ਨਹੀਂ ਕਰਨਾ ਪੰਜਾਬ ਦਾ ਪਹਿਲੇ ਮੈਂ ਸਾਥ ਦਿੱਤਾ ਹੁਣ ਮੇਰੇ ਵੀ ਡੇਲੇ ਖੁੱਲ ਗਏ ਮੇਰੀਆਂ ਵੀ ਅੱਖਾਂ ਖੁੱਲ ਗਈਆਂ ਵੀ ਸਰਕਾਰ ਨੇ ਕੁਝ ਨਹੀਂ ਕਰਨਾ ਇਸ ਪੰਜਾਬ ਦੇ ਵਿੱਚ ਜਿੰਨੇ ਆਸਾਰ ਹੈ ਕਾਂਗਰਸ ਦੇ ਜਿੱਤਣ ਦੇ ਔਰ ਮੈਂ ਚਾਹਨੀ ਹੁਣ ਜਾਂ ਭਾਜਪਾ ਆਵੇ ਜਾਂ ਕਾਂਗਰਸ ਆਵੇ ਬਸ ਇਹ ਆਮ ਆਦਮੀ ਜਾਵੇ ਕਿਉਂਕਿ ਇਹਨਾਂ ਦੀ ਗੁੰਡਾਗਰਦੀ ਬਦਮਾਸ਼ੀ ਇੰਨੀ ਕੁ ਹੋ ਗਈ ਭਗਵੰਤ ਮਾਨ ਦੀ ਸਰਕਾਰ ਆਉਣ ਤੋਂ ਬਾਅਦ ਜੋ ਪੰਜਾਬ ਦੇ ਹਾਲਾਤ ਹੋਏ ਐ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਇਹ ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਹੈ ਅੱਜ ਕੀ ਹੋ ਰਿਹਾ ਹੈ ਚਿੱਟ ਚ ਗਾਉਣ ਵਾਲੀਆਂ ਮਗਰ ਲਾ ਕੇ ਭਗਵੰਤ ਮਾਨ ਦੀ ਵਾਈਫ ਲੋਕਾਂ ਨੂੰ ਫੋਨ ਕਰਕੇ ਅੰਦਰ ਕਰਾਉਂਦੀ ਆ ਪਰ ਜਦੋਂ ਇਦਾਂ ਦੇ ਕਾਣ ਹੁੰਦੇ ਆ ਉਦੋਂ ਇਹਨਾਂ ਦੀ ਚੂਨੀ ਨਿਕਲਦੀ ਇਹ ਨਜ਼ਰ ਵੀ ਨਹੀਂ ਆਉਂਦੀ ਉਦੋਂ ਕਿੱਥੇ ਭੱਜ ਜਾਂਦੀ ਆ ਸ਼ਰਮ ਆਣੀ ਚਾਹੀਦੀ ਹੈ ਸਰਕਾਰਾਂ ਨੂੰ ਸੋ ਮੇਰੀ ਅਗਰ ਇਹ ਵੀਡੀਓ प्राइम मिनिस्टर नरेंद्र मोदी जी तक पहुंच दिया ना, तो जी एक ही रिक्वेस्ट है मेरी ये जो ब्लू घगरी गैंग है ना जो ये इतना गुंडागर्दी बदमाशी डाल रहे हैं हमारा ये चोला था ना निहंगों का ये पवित्र था इन लोगों ने गंद से भर दिया इसमें वैशी दृंदे घुस गया इस चोलो में इनका कोई धारा लगाई इन पर और इन पे कोई स्ट्रिक्ट एक्शन होना चाहिए भारत में जय हिंद जय जै भारत